ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch. ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਆ, ਉਹਨਾਂ ਦੇ ਵੱਲੋਂ ਅਹਿਮ ਮੁੱਦਿਆਂ ਦੇ ਉੱਤੇ ਖਾਸ ਧਿਆਨ ਦਿੱਤਾ ਜਾ ਰਿਹਾ, ਜਿਵੇਂ ਕਿ ਪੰਜਾਬ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਸੀ, ਤਾਂ ਇਸ ਨੂੰ ਲੈ ਕੇ ਇੱਕ ਯੁੱਧ ਦੀ ਮੁਹਿੰਮ ਚਲਾਈ ਗਈ ਤਾਂ ਕਿ ਇਸ ਦੇ ਤਹਿਤ ਨਸ਼ੇ ਨੂੰ ਪੰਜਾਬ ਦੇ ਵਿੱਚ ਜੜ੍ਹ ਤੋਂ ਖਤਮ ਕੀਤਾ ਜਾਵੇ। ਤੇ ਦੂਜੇ ਪਾਸੇ ਨਸ਼ੇ ਤੋਂ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਵਾਸਤੇ ਹੁਣ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਖੇਡ ਮੈਦਾਨ ਖੋਲ੍ਹੇ ਜਾ ਰਹੇ ਨੇ, ਬਣਾਏ ਜਾ ਰਹੇ ਨੇ, ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਇੱਥੇ ਆ ਕੇ ਖੇਡਾਂ ਦੇ ਵਿੱਚ ਰੁੱਝੇਗੀ, ਖੇਡਾਂ ਵੱਲ ਧਿਆਨ ਹੋਵੇਗਾ ਤਾਂ ਨਸ਼ੇ ਵੱਲੋਂ ਆਪੋ ਆਪਣਾ ਧਿਆਨ ਜਿਹੜਾ ਕਿ ਹਟ ਜਾਵੇਗਾ। ਜਿਹਦੇ ਚੱਲਦੇ ਕੈਬਨਿਟ ਮੰਤਰੀ ਕਟਾਰੂ ਚੱਕ ਦੇ ਵੱਲੋਂ 9 ਪਿੰਡਾਂ ਦੇ ਵਿੱਚ ਖੇਡ ਮੈਦਾਨਾਂ ਦਾ ਜਿਹੜਾ ਕਿ ਉਦਘਾਟਨ ਕੀਤਾ ਗਿਆ। ਤੁਹਾਨੂੰ ਤਸਵੀਰਾਂ ਭੋਆ ਤੋਂ ਦਿਖਾਵਾਂਗੇ, ਜਿੱਥੇ ਕਿ ਮੰਤਰੀ ਦੇ ਵੱਲੋਂ ਖੇਡ ਮੈਦਾਨ ਦਾ ਉਦਘਾਟਨ ਕੀਤਾ ਗਿਆ ਤੇ ਇਸੇ ਦੌਰਾਨ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਗਈ ਕਿ ਖੇਡ ਮੈਦਾਨਾਂ ਦੇ ਬਣਨ ਦੇ ਨਾਲ ਨੌਜਵਾਨ ਪੀੜ੍ਹੀ ਜਿਹੜੀ ਕਿ ਉਹ ਖੇਡਾਂ ਵੱਲ ਉਤਸ਼ਾਹਿਤ ਹੋਵੇਗੀ, ਖੇਡਾਂ ਵੱਲ ਉਤਸ਼ਾਹਿਤ ਹੋਵੇਗੀ, ਚੰਗਾ ਮੁਕਾਮ ਹਾਸਲ ਕਰੇਗੀ ਤੇ ਨਸ਼ਿਆਂ ਤੋਂ ਵੀ ਜਿਹੜਾ ਦੂਰ ਰਹੇਗੀ।
ਅੱਜ 9 ਪਿੰਡਾਂ 'ਚ ਕੀਤੇ ਉਦਘਾਟਨ। ਸ਼ਾਦੀਪੁਰ, ਨਵਾਲਾ, ਪਰਮਾਨੰਦ 3, ਗਤੋਰਾ 4, ਰਾਜਪੁਰਾ 5, ਸੁਕਾਲਗੜ੍ਹ 6, ਜੰਗਲ 7, ਗਰੋਟਾ 8 ਤੇ ਨਾਜੋਚੱਕ 9। 9 ਪਿੰਡਾਂ 'ਚ ਅੱਜ ਉਦਘਾਟਨ ਕੰਮਾਂ ਦੀ ਸ਼ੁਰੂਆਤ ਅਸੀਂ ਕਰਾਈ ਹੈ ਤੇ ਟੋਟਲ 30 ਸਟੇਡੀਅਮ ਬਣਨੇ ਆ ਹਲਕੇ ਭੋਏ 'ਚ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 30 ਸਟੇਡੀਅਮ ਕੋਈ ਸਰਕਾਰ ਬਣਾ ਰਹੀ ਆ 10 ਕਰੋੜ ਰੁਪਏ ਦੀ ਲਾਗਤ ਦੇ ਨਾਲ। ਇਹ ਤੋਂ ਪਹਿਲਾਂ ਕਦੀ ਇਹ ਚਮਤਕਾਰ ਹੋਇਆ ਨਹੀਂ। ਸੋ ਇਹ ਤੋਂ ਪਤਾ ਲੱਗਦਾ ਕਿ ਅਸੀਂ ਸੱਚੀ ਮੁੱਚੀ ਬੱਚਿਆਂ ਨੂੰ, ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਪ੍ਰਮੋਟ ਕਰਨ ਲਈ ਇੱਕ ਮਾਹੌਲ ਦੇ ਰਹੇ ਹਾਂ। ਸੋ ਇਹ ਜਿਹੜਾ ਤੁਹਾਡਾ ਗਰਾਊਂਡ ਬਣਨਾ ਸ਼ਾਦੀਪੁਰ ਵਾਲਾ, ਬੇਟੇ ਇੱਕ ਮਿੰਟ ਰੁਕ ਜਾਓ, ਇਹ ਗਰਾਊਂਡ ਇਹਦੀ ਫੈਂਸਿੰਗ ਵੀ ਹੋਣੀ ਹੈ, ਇਹਨੂੰ ਆਪਾਂ ਬਾਉਂਡਰੀ ਕਹਿ ਸਕਦੇ ਹਾਂ, ਚਾਰ ਦੀਵਾਰੀ ਕਹਿ ਸਕਦੇ ਹਾਂ, ਸ਼ਾਨਦਾਰ ਹੋਏਗੀ।
ਇੱਕ ਮਿੰਟ।
ਔਰ ਇਸ ਤੋਂ ਬਾਅਦ ਇਸ ਗਰਾਊਂਡ ਦੇ ਵਿੱਚ ਇੱਕ ਬੋਰ ਹੋਣਾ, ਕਨੈਕਸ਼ਨ ਮਿਲਣਾ ਤੇ ਬਾਥਰੂਮ ਟਾਇਲਟ ਬਣਨੇ ਆ। ਠੀਕ ਹੈ ਜੀ, ਪਾਣੀ ਦਾ ਪੂਰਾ ਸਿਸਟਮ ਹੋਏਗਾ। ਫਿਰ ਨਾਲ ਟਰੈਕ ਬਣਨਾ ਇੱਕ 7 ਫੁੱਟ ਚੌੜਾ, ਜਿੱਥੇ ਬੱਚੇ ਦੌੜ ਵੀ ਲਾ ਸਕਣ। ਅੱਗੇ ਗਾਂਹ ਕਿਸੇ ਨੇ ਆਰਮੀ 'ਚ ਜਾਣਾ, ਕਿਸੇ ਨੇ BSF 'ਚ ਜਾਣਾ। ਇੱਕ ਇਹਦੇ ਵਿੱਚ ਹਾਈ ਮਾਸ ਲਾਈਟ ਲੱਗਣੀ ਹੈ ਉੱਚੀ, ਇੱਕ ਨਹੀਂ ਲੱਗਣੀ, 5-6 ਲੱਗਣੀ ਹੈ, 30-30 ਫੁੱਟ ਤੇ ਇੱਕ, 30-30 ਫੁੱਟ ਤੇ ਇੱਕ ਲੱਗਣੀ ਆ। ਸੋ ਉਹ ਇੰਨੀ ਲਾਈਟ ਉਹਦੀ ਹੋਣੀ ਆ ਕਿ ਜੇ ਬੱਚੇ ਰਾਤ ਨੂੰ ਵੀ ਪ੍ਰੈਕਟਿਸ ਕਰਨਾ ਚਾਹਣ ਤੇ ਰਾਤ ਨੂੰ ਵੀ ਉਹ ਖੇਡ ਪਾਣਗੇ ਇੱਥੇ। ਇਹ ਬੜੀ ਵੱਡੀ ਗੱਲ ਹੈ। ਸੋ ਇਹ ਚੀਜ਼ਾਂ ਜਿਹੜੀਆਂ ਇੱਥੇ ਬਣਨੀਆਂ। ਫਿਰ ਹਾਕੀ ਦੀ ਗਰਾਊਂਡ ਇੱਥੇ ਹਾਕੀ ਦੀ ਹੈ, ਹਾਕੀ ਦਾ ਬਕਾਇਦਾ ਜੋ ਇੱਕ ਪ੍ਰੋਟੋਕਾਲ ਹੁੰਦਾ, ਹਾਕੀ ਦੀ ਗਰਾਊਂਡ ਜੋ ਚਾਹੀਦੀ ਹੁੰਦੀ ਆ। ਤੇ ਚੰਗੀ ਗੱਲ ਇਹ ਆ ਕਿ ਤੁਹਾਡੇ ਪਿੰਡ ਦੇ ਬੱਚੇ ਹਾਕੀ ਦੇ ਰਾਹੀਂ ਕਾਫੀ ਆਰਮੀ 'ਚ ਵੀ ਗਏ ਆ। ਇਹ ਹੈ ਫਾਇਦਾ ਖੇਡਾਂ ਦਾ। ਖੇਡਾਂ ਤੰਦਰੁਸਤੀ ਵੀ ਦਿੰਦੀਆਂ ਸਰੀਰ ਨੂੰ, ਅਨੁਸ਼ਾਸਨ 'ਚ ਰੱਖਦੀਆਂ ਤੇ ਤਰੱਕੀ ਵੀ ਬਖਸ਼ਦੀਆਂ ਨੇ ਖੇਡਾਂ। ਸੋ ਇਹ ਬੜਾ ਸ਼ਾਨਦਾਰ ਇੱਕ ਤੁਹਾਨੂੰ ਤੋਹਫਾ ਮਿਲਿਆ। ਸੋ ਮੁਬਾਰਕਾਂ ਤੁਹਾਨੂੰ ਪਿੰਡ ਵਾਲਿਆਂ ਨੂੰ, ਸਭ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਅਜੇ ਆਪਣੀ ਜ਼ਿੰਦਗੀ ਦੇ ਅੰਦਰ ਅੱਗੇ ਵਧਣਾ, ਸੋ ਉਮਰਾਂ ਹੰਢਾਣੀਆਂ। ਸੋ ਇਹ ਸਟੇਡੀਅਮ ਜਿਨ੍ਹਾਂ ਨੇ ਬਣਾਉਣਾ, ਠੇਕੇਦਾਰ ਵੀ ਇੱਥੇ ਆਏ ਆ। ਅਸੀਂ ਵੀ ਇਹਨਾਂ ਨੂੰ ਕਿਹਾ ਵੀ ਲੋਕਾਂ ਦਾ ਪੈਸਾ ਲੋਕਾਂ ਲਈ ਲੱਗੇ, ਵੀ ਲੋਕਾਂ ਦਾ ਪੈਸਾ ਲੋਕਾਂ ਲਈ ਲੱਗੇ, ਔਰ ਪੰਚਾਇਤ ਵੀ ਸਹਿਯੋਗ ਕਰੇਗੀ ਜਿਸ ਚੀਜ਼ ਦੀ ਵੀ ਤੁਹਾਨੂੰ ਲੋੜ ਪਵੇ ਜਦੋਂ ਵੀ। ਤੇ ਨਾਲ ਮੈਂ ਇੱਕ ਇਹ ਬੇਨਤੀ ਕੀਤੀ ਆ ਤੇ ਪ੍ਰਵਾਨ ਵੀ ਕਰ ਲਈ ਆ ਸਰਪੰਚ ਸਾਹਿਬ ਉਹਨਾਂ ਨੇ ਸਭ ਨੇ। ਮੈਂ ਚਾਹੁੰਦਾ ਆ ਵੀ ਇਹ ਜਿਹੜਾ ਸਟੇਡੀਅਮ ਹੈ, ਇਹ ਸ਼ਹੀਦ ਬੋਧ ਰਾਜ ਦੇ ਨਾਂ ਨੂੰ ਸਮਰਪਿਤ ਕੀਤਾ ਜਾਵੇ, ਜਿਹੜੇ ਦੀਨਾ ਨਗਰ ਅੱਤਵਾਦੀਆਂ ਦੇ ਹਮਲੇ 'ਚ ਸ਼ਹੀਦ ਹੋਏ ਸਨ। ਬੋਧ ਰਾਜ ਨਾਂ ਸੀ?
ਹਾਂਜੀ, ਬੋਧ ਰਾਜ।
ਉਹਨਾਂ ਦੇ ਨਾਂ ਤੇ ਕਰੋ, ਅਸੀਂ ਵੱਖਰਾ ਵੀ ਉਹਨਾਂ ਦਾ ਕਰਾਂਗੇ। ਸੋ ਮੁਬਾਰਕਾਂ ਤੁਹਾਨੂੰ ਸਭ ਨੂੰ ਅੱਜ, ਔਰ ਚੜ੍ਹਦੀ ਕਲਾ 'ਚ ਰਹੋ ਤੇ ਇਲਾਕੇ ਦਾ ਨਾਂ ਵੀ ਰੋਸ਼ਨ ਕਰੋ ਸਾਰੇ ਤੁਸੀਂ।
ਉਹ ਸੜਕ ਬਾਰੇ ਵੀ ਦੱਸ ਜੋ ਹੁਣ, ਪਹਾੜੀ ਦੀ ਆ ਤੇ ਹੁਣ ਦੱਸ।
ਹਾਂਜੀ,
ਮੈਂ ਸੜਕ ਬਾਰੇ ਵੀ ਦੱਸ ਜੋ, ਪਹਾੜੀ ਦੀ ਆ ਹੁਣ।
ਹਾਂ, ਸੜਕ ਵਾਲਾ ਮੈਂ ਭੁੱਲ ਹੀ ਗਿਆ ਸੀ, ਉਹ ਵੀ ਬੜਾ ਮਤਲਬ ਤੁਹਾਨੂੰ ਤੋਹਫਾ ਉਹ। ਤੇ ਇੱਕ ਨਹੀਂ, ਬਹੁਤ ਸਾਰੀਆਂ ਸੜਕਾਂ।
ਨਹੀਂ, ਮੜੀਆਂ ਦੀ ਪਾ ਦਿਓ, ਬਾਕੀ ਸਾਨੂੰ ਕੋਈ ਨਹੀਂ।
ਨਹੀਂ, ਮੈਂ ਉਹਦੀ
ਨਹੀਂ, ਉਹੀ ਉਹੀ ਆਓ ਆ, ਉਹੀ ਉਹੀ।
ਇਹ ਤਾਂ ਬੰਦਾ ਉਹ ਆਪ।
ਨਹੀਂ, ਸ਼ਮਸ਼ਾਨ ਘਾਟ ਦੀ ਪਾਤੀ ਦੀ ਹੈ ਇੱਕ।
ਦੇਖੋ, ਜਿੱਦਣ ਬਹੁਤ ਸੀਗਾ, ਤੁਸੀਂ ਵਾਅਦਾ ਕੀਤਾ ਸੀ ਵੀ ਜਿੱਦਣ ਸਾਡੀ ਸਰਕਾਰ ਆਊਗੀ, ਅਸੀਂ ਮੜੀਆਂ ਦੀ ਸੜਕ ਬਣਾਓਗੇ, ਸਾਡੇ ਨਾਲ ਵਾਅਦਾ ਕੀਤੇ ਦਾ ਤੁਹਾਡੇ ਨਾਲ।
ਹਾਂਜੀ, ਹਾਂ, ਆਹੀਂ ਤੇ ਵਾਅਦੇ ਤੋਂ ਵੀ ਅੱਗੇ ਚਲੇ ਗਏ। ਹੁਣ ਮੈਂ ਇਹਦਾ ਵਾਅਦਾ ਨਹੀਂ ਕੀਤੇ ਦਾ।
ਨਹੀਂ ਜੀ, ਇਹ ਤਾਂ ਗੱਲ ਛੱਡੋ ਇਹ।
ਤੁਸੀਂ ਪਤਾ ਨਹੀਂ ਤੁਸੀਂ ਭਾਗਾਂ ਵਾਲੇ ਹੋ ਕੌਣ ਹੈ, ਤੁਹਾਨੂੰ ਪਹਿਲੀ ਵਾਰ ਮੰਤਰੀ ਮਿਲਿਆ ਭੋਏ ਹਲਕੇ ਨੂੰ ਇਤਿਹਾਸ ਦੇ ਅੰਦਰ। ਇਹ ਵਰਤਾਰੇ ਜ਼ਿੰਦਗੀ 'ਚ ਗਾਂਹ ਆਉਣ ਨਾ ਆਉਣ, ਲੇਕਿਨ ਤੁਸੀਂ ਇੱਕ ਮੌਕਾ ਦਿੱਤਾ, ਇਹ ਤੁਹਾਡੀਆਂ ਵੋਟਾਂ ਦਾ ਹੀ ਫਲ ਆ ਸਾਰਾ।
ਆਉਣਗੇ ਜੀ, ਆਉਣ।
ਸੋ ਇੱਕ ਤੁਹਾਨੂੰ ਮੈਂ ਹੋਰ ਖੁਸ਼ਖਬਰੀ ਦੇਵਾਂ ਕਿ ਇਹ ਤੁਹਾਡਾ ਜਿਹੜਾ ਦੀਨਾ ਨਗਰ ਤੋਂ ਇਹ ਰੋਡ ਆ ਮੇਨ, ਇਹ ਵੀ ਕੰਮ ਲਗਾ ਲੱਗਣ ਆ, ਜਿਹੜਾ ਪਤਾ ਨਹੀਂ ਕਦੋਂ ਦੇ ਬਣੇ ਦੇ ਆ।
ਹਾਂਜੀ।
ਸੋ ਇਹ ਕੋਠੇ ਖਿਆਲਾ, ਮਾਜਰਾ, ਜਾਨੀ ਚੱਕ ਜਿੰਨੇ ਰੋਡ ਆ, ਇਹ ਸਭ ਰੋਡਾਂ ਦਾ ਕੰਮ ਜਿਹੜਾ ਆ ਉਹ ਲੱਗਣਾ। ਔਰ ਤੁਸੀਂ 2-4 ਮਹੀਨਿਆਂ 'ਚ ਦੇਖੋਗੇ ਕਲੀਨ ਹੋ ਜਾਣਾ।
ਖੈਰ ਦੱਸ ਦਈਏ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਲੈ ਕੇ ਵੀ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਕਿ ਨੌਜਵਾਨ ਪੀੜ੍ਹੀ ਦਾ ਭਵਿੱਖ ਚੰਗਾ ਬਣ ਸਕੇ। Bureau report, Azad Soch.